ਮੀਰਥਲ ਦੇ ਨੇੜੇ ਪਿੰਡ ਟੰਡਲਾਂ ਵਿਖੇ ਹੋਏ ਇੱਕ ਸੜਕ ਹਾਦਸੇ ਵਿੱਚ ਇੱਕ ਆਦਮੀ ਦੀ ਮੌਤ ਹੋ ਗਈ। ਜਾਣਕਾਰੀ ਦੇ ਮੁਤਾਬਿਕ ਸੜਕ ਹਾਦਸੇ ਵਿੱਚ ਗੰਭੀਰ ਰੂਪ ਵਿੱਚ ਜ਼ਖਮੀ ਵਿਅਕਤੀ ਨੂੰ ਜਦੋਂ ਲੋਕਾਂ ਵੱਲੋਂ ਸਿਵਲ ਹਸਪਤਾਲ ਪਠਾਨਕੋਟ ਵਿਖੇ ਲਿਆਂਦਾ ਗਿਆ ਤਾਂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਮਰਨ ਵਾਲੇ ਦੀ ਮੌਤ ਰੋਂਗ ਸਾਈਡ ਤੇ ਚੱਲਣ ਕਾਰਨ ਹੋਈ ਤੇ ਹੋਰ ਕੀ ਕਿਹਾ ਡਾਕਟਰ ਨੇ, ਚਲੋ ਸੁਣਦੇ ਹਾਂ।
ਮਾਮਲਾ ਭਾਜੀ ਇਹਦਾ ਐਕਸੀਡੈਂਟ ਹੋਇਆ ਸੀ ਕੰਡਰਾਂ, ਕੰਡਰਾਂ ਪਿੰਡ ਆ ਮੀਰਥਲ ਦੇ ਲਾਗੇ। ਇਹ ਐਂਬੂਲੈਂਸ ਮੀਰਥਲ ਪਿੰਡ ਦੀ ਹੈ। ਠੀਕ ਹੈ ਜੀ, ਮੈਂ ਉੱਥੋਂ ਪੇਸ਼ੈਂਟ ਲੈ ਕੇ ਸਿਵਲ ਹਸਪੀਟਲ ਆਇਆ। ਹੁਣ ਅੱਗੇ ਡਾਕਟਰ ਕਰੇ ਕਰਦੇ ਆਪਣਾ ਕੰਮ।
ਹਾਲਾਤ ਕੀ ਸੀਗੇ ਜਦੋਂ ਲੈ ਕੇ ਆਏ?
ਹਾਲਾਤ ਤੇ ਥੋੜੇ ਇਦਾਂ ਹੀ।
ਐਕਸੀਡੈਂਟ ਕਿਸ ਤਰ੍ਹਾਂ ਹੋਇਆ, ਪਤਾ ਕੁਛ?
ਇਹ ਭਾਈ ਇਹ ਨਹੀਂ ਪਤਾ, ਰੋਂਗ ਸਾਈਡ ਤੋਂ ਆਉਂਦੇ ਵੇ, ਇੰਨਾ ਪਤਾ ਬਸ।
ਬੋਡੀ ਕਿਸ ਹਾਲਤ ਵਿੱਚ ਸੀ ਇੱਥੇ?
ਉਦੋਂ ਭਾਈ ਕੁਝ ਕਹਿ ਨਹੀਂ ਸਕਦੇ।
ਰਾਹ ਚੱਲਦੇ ਸੀ?
ਭਾਈ ਇੰਨੀ ਗੱਲ ਨਹੀਂ ਆਪਾਂ ਕਹਿ ਸਕਦੇ।
ਠੀਕ ਹੈ।
ਹਾਂਜੀ।
ਸਿਵਲ ਹਸਪੀਟਲ ਦੀ ਐਮਰਜੈਂਸੀ ਵਿੱਚ ਸਵੇਰੇ ਕੋਈ 11 ਵਜੇ ਇੱਕ ਐਕਸੀਡੈਂਟ ਦਾ ਕੇਸ ਆਇਆ ਹੈ, ਜਿਹੜਾ ਕਿ ਡਾਕਟਰਾਂ ਦੇ ਜਦੋਂ ਜਾਂਚ ਕੀਤੀ ਹੈਗੀ ਹੈ ਤੇ ਉਹ ਬ੍ਰੌਟ ਡੈਡ ਪਾਇਆ ਗਿਆ ਹੈ। ਤੇ ਇਸ ਦਾ ਨਾਮ ਜਿਹੜਾ ਹੈ ਆਇਡੈਂਟੀਫਾਈ ਸੁਮਿਤ ਕੁਮਾਰ, ਮਿਸ਼ਨ ਰੋਡ ਦੇ ਨਾਂ 'ਚ ਰਹਿੰਦਾ ਹੈਗਾ ਤੇ ਜਿਹੜਾ ਇਹਦਾ ਐਕਸੀਡੈਂਟ ਹੈਗਾ ਹੈ, ਇਹ ਮੀਰਥਲ ਦੇ ਲਾਗੇ ਕਿਤੇ ਹੋਇਆ ਹੈਗਾ। ਡਾਕਟਰਾਂ ਨੇ ਸੰਪੂਰਨ ਜਾਂਚ ਕਰਨ ਤੋਂ ਬਾਅਦ ਇਹਨੂੰ ਬ੍ਰੌਟ ਡੈਡ ਡਿਕਲੇਅਰ ਕਰ ਦਿੱਤਾ ਸੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.